ਅਕਾਲੀ ਦਲ ਬਾਦਲ ਦਾ ਕੀ ਭਵਿੱਖ ਹੈ। ਪਹਿਲੀ ਗੱਲ ਤੇ ਇਹ ਆ ਕਿ ਅਕਾਲੀ ਦਲ ਜਿਹੜਾ ਸੀਗਾ ਨਾ, ਇਹਦੀ ਇੱਕ ਜਰਨੀ ਹੈ ਸਰ, ਇਸ ਨੂੰ ਸਮਝ ਲਓ ਪਹਿਲਾਂ।
ਜੀ।
ਮਤਲਬ ਕਿ ਅਕਾਲੀ ਦਲ ਇੱਕ ਇਤਿਹਾਸਕ ਸਫ਼ਰ ਤੈਅ ਕਰਦਾ ਹੈ।
ਬਿਲਕੁਲ, ਬਹੁਤ ਤੁਸੀਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਸੀ ਕਿ ਸ਼ਾਨਾਮਤੀ ਇਤਿਹਾਸ ਹੈ ਅਕਾਲੀ ਦਲ ਦਾ।
ਹਾਂਜੀ, ਅਕਾਲੀ ਦਲ ਦਾ ਇਤਿਹਾਸ ਦਾ ਜਿਹੜਾ ਸਫ਼ਰ ਹੈ ਨਾ, ਉਹਦੇ ਵਿੱਚ ਇੱਕ ਮੋੜ ਆਉਂਦਾ ਸ਼ਾਇਦ ਉੱਨੀ ਸੌ ਛਿਆਨਵੇਂ ਪਚਾਨਵੇਂ ਕਿ ਛਿਆਨਵੇਂ ਚ, ਜਦੋਂ ਮਤਲਬ ਕਿ ਟੀ ਐਨ ਸੈਸ਼ਨ ਸੀਗੇ, ਉਹਨਾਂ ਨੇ ਇੱਕ ਕਹਿ ਲਓ ਕਿ ਇਤਿਹਾਸਕ ਕਦਮ ਚੁੱਕਿਆ ਕਿ ਤੁਹਾਨੂੰ ਸੈਕੂਲਰ ਵੈਲਿਊਜ਼ ਨੂੰ ਤਰਜੀਹ ਦੇਣੀ ਪਵੇਗੀ ਜੇ ਤੁਸੀਂ ਚੋਣ ਕਮਿਸ਼ਨ ਕੋਲ ਰਜਿਸਟਰਡ ਰਹਿਣਾ ਬਤੌਰ ਪਾਰਟੀ, ਤਾਂ ਤੁਹਾਨੂੰ ਸੈਕੂਲਰ, ਸੈਕੂਲਰ ਮਤਲਬ ਕਿ ਤੁਸੀਂ ਧਾਰਮਿਕ ਪਾਰਟੀ ਵਜੋਂ ਨਹੀਂ ਜਾ ਸਕੋਗੇ।
ਹੂੰ ਜੀ। ਹੂੰ ਹੂੰ ਜੀ। ਹੂੰ
ਠੀਕ ਹੈ ਜੀ। ਉੱਥੋਂ ਕਹਿ ਲਓ ਕਿ ਪੰਥਕ ਏਜੰਡਾ ਜਿਹੜਾ ਸੀਗਾ ਮਜਬੂਰੀ ਵਾਸਤੇ ਇਹਨਾਂ ਨੂੰ ਬਦਲਣਾ ਪਿਆ, ਪਰ ਮਜਬੂਰੀ ਵਾਸਤੇ ਨਹੀਂ ਕਹਿ ਲਓ ਕਿ ਪੱਕੇ ਤੌਰ ਤੇ ਬਦਲਿਆ ਗਿਆ ਮਤਲਬ ਕਿ ਅਕਾਲੀ ਦਲ ਦਾ ਜੇ ਤੁਸੀਂ ਦੇਖੋਗੇ ਜਥੇਬੰਦਕ ਢਾਂਚੇ ਤੋਂ ਲੈ ਕੇ ਸਭ ਕੁਝ ਉਹਦਾ ਕਾਰਪੋਰੇਟੀਕਰਨ ਜਿਹਾ ਹੋ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰੀ ਜਦ ਤੱਕ ਰਾਜਨੀਤੀ 'ਚ ਆ ਗਏ, ਸਭ ਕੁਝ ਹੋਇਆ, ਬਦਲਦਾ ਤੁਰਿਆ ਗਿਆ।
ਹੂੰ ਜੀ। ਹੂੰ ਜੀ।
ਹੁਣ ਅੱਗੇ ਆ ਜਾਓ ਜੋ ਹੁਣ ਮੌਜੂਦਾ, ਕਿਉਂਕਿ ਹੋਰ ਗੱਲਾਂ ਫੋਲਾਂਗੇ ਤੇ ਕਾਫੀ ਲੰਬੀ ਹੋ ਜਾਣੀ ਗੱਲ।
ਲੰਬਾ ਹੋ ਜਾਣਾ, ਬਿਲਕੁਲ ਜੀ।
ਹੁਣ ਅੱਗੇ ਆ ਜਾਓ ਅੱਗੇ ਆ ਕੇ ਤੁਸੀਂ ਇੱਕ ਚੀਜ਼ ਨੋਟ ਕਰੋ, ਅੱਜ ਦੇ ਦੌਰ 'ਚ ਆਦੇਸ਼ ਹੋ ਗਿਆ ਕਿ ਬਈ ਤੁਸੀਂ ਹੁਣ ਡੈਲੀਗੇਟਸ ਦੀ ਭਰਤੀ ਕਰਨੀ ਆ, ਕਮੇਟੀ ਬਣਾ ਦਿੱਤੀ ਆ ਜਿਹਦੇ 'ਚ ਅਯਾਲੀ ਸਾਹਿਬ ਵੀ।
ਜੀ। ਜੀ। ਹੂੰ
ਉੱਥੇ ਵੀ ਇੱਕ ਬੜੀ ਕਹਿ ਲਓ ਕਿ ਅਜੀਬ ਜੀ ਗੱਲ ਮੈਨੂੰ ਜਿਹੜੀ ਨਜ਼ਰ ਆਈ ਹੈ ਕਿ ਪਤਿਤ ਕਹਿ ਕੇ ਮਨਜਿੰਦਰ ਸਿੰਘ ਸਿਰਸਾ ਜਾਂ ਮਨਪ੍ਰੀਤ ਬਾਦਲ ਨੂੰ ਪਾਸੇ ਕਰ ਦਿੱਤਾ ਜਾਂਦਾ, ਪਰ ਜੋ ਕਮੇਟੀ ਬਣਾਈ ਹੈ, ਝੁੰਦਾ ਸਾਹਿਬ ਹੈ ਉਹਦੇ 'ਚ, ਬੀਬੀ ਜੀ ਹੈ ਸਤਵੰਤ ਕੌਰ ਸ਼ਾਇਦ, ਤੇ ਇਸ ਤੋਂ ਹਾਂਜੀ ਅਮ ਭਾਈ ਅਮਰੀਕ ਸਿੰਘ ਜੀ ਦੇ ਜਿਹੜੇ ਸਿਸਟਰ ਨੇ, ਤਾਂ ਇਸ ਤੋਂ ਇਲਾਵਾ ਅਯਾਲੀ ਸਾਹਿਬ ਆ ਗਏ, ਉਮੇਦਪੁਰੀ ਜੀ ਆ ਗਏ, ਸੰਤਾ ਸਿੰਘ ਉਮੇਦਪੁਰੀ।
ਹੂੰ ਜੀ। ਜੀ ਜੀ।
ਇਹ ਅੱਜ ਕੱਲ੍ਹ ਨਾ ਥੋੜ੍ਹਾ ਤੁਹਾਡੇ ਤੋਂ ਕਹਿ ਲਓ ਕੋਈ ਓਪਰਾ ਹੋਏਗਾ, ਪਰ ਪਹਿਲਾਂ ਇਹ ਰਾਜਨੀਤੀ 'ਚ ਕਾਫੀ ਸਰਗਰਮ ਰਹੇ ਨੇ, ਅਕਾਲੀ ਰਾਜਨੀਤੀ 'ਚ।
ਹੂੰ
ਬਡੂੰਗਰ ਸਾਹਿਬ ਆ ਗਏ ਸ਼ਾਇਦ।
ਜੀ।
ਤਾਂ ਮਤਲਬ ਕਿ ਇਹਦੇ ਵਿੱਚ ਵੀ ਤਾਂ ਪਤੇ ਨਜ਼ਰ ਆ ਰਹੇ ਆ, ਬੇਅਮਰਤੀਏ ਨਜ਼ਰ ਆ ਰਹੇ ਆ।
ਹੂੰ
ਇਹ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਕਿ ਜਿਨ੍ਹਾਂ ਨੇ ਸਾਰਾ ਕੁਝ ਵੇਖਣਾ ਹੁਣ ਅਕਾਲੀ ਦਲ ਦਾ, ਫਿਰ ਕਹਿ ਦਿੱਤਾ ਕਿ ਜਿਹੜੇ ਆਪਣੇ ਆਪਣੇ ਤੁਸੀਂ ਚੁੱਲ੍ਹੇ ਅੱਡ ਕੀਤੇ ਆ ਉਹ ਸੈੱਟ ਕਰੋ।
ਜੀ। ਹੂੰ
ਹੁਣ ਰੌਲਾ ਕੀ ਆ, ਤੁਹਾਨੂੰ ਯਾਦ ਹੋਣਾ ਹੈ ਜਦੋਂ ਵਿਰਸਾ ਸਿੰਘ ਵਲਟੋਹਾ ਤੇ ਦਸ ਸਾਲਾਂ ਵਾਲਾ ਆਦੇਸ਼ ਹੋ ਗਿਆ, ਯਾਦ ਹੈ ਤੁਹਾਨੂੰ?
ਜੀ।
ਉਸ ਤੋਂ ਬਾਅਦ ਇੱਕ ਅਸਤੀਫਾ ਦਿੰਦੇ ਆ ਐਨ ਕੇ ਸ਼ਰਮਾ, ਜਿਹੜੇ ਇਹਨਾਂ ਦੇ ਖਜ਼ਾਨਚੀ ਸੀਗੇ।
ਬਿਲਕੁਲ ਬਿਲਕੁਲ। ਹੂੰ। ਜੀ।
ਐਨ ਕੇ ਸ਼ਰਮਾ ਨੇ ਇੱਕ ਖੁਲਾਸਾ ਕੀਤਾ ਸੀਗਾ ਇੱਕ ਡਿਬੇਟ ਦੇ ਵਿੱਚ।
ਹੂੰ।
ਉਹਨਾਂ ਨੇ ਕਿਹਾ ਸੀਗਾ ਕਿ ਸਾਰੀ ਰਾਤ ਸਾਡਾ ਮੰਥਨ ਹੋਇਆ, ਚਿੰਤਨ ਹੋਇਆ ਕਿ ਜੇਕਰ ਵਿਰਸਾ ਸਿੰਘ ਵਲਟੋਹਾ ਤੇ ਇਹ ਆਦੇਸ਼ ਇੰਪਲੀਮੈਂਟ ਕਰ ਦਿੱਤਾ ਜਾਂਦਾ ਹੈ ਤਾਂ ਸਾਡੀ ਮਾਨਤਾ ਰੱਦ ਹੋ ਜਾਊਗੀ।
ਹੂੰ। ਜੀ।
ਹੁਣ ਟੈਕਨੀਕਲੀ ਮੈਂ ਤੁਹਾਨੂੰ ਜਿਹੜੀ ਚੀਜ਼ ਕਹਿ ਲਓ ਕਿ ਸਫ਼ਰ ਦੇ ਦੌਰਾਨ ਦੱਸੀ ਆ ਕਿ ਜੋ ਇਹਨਾਂ ਨੇ ਧਾਰਮਿਕ ਪਾਰਟੀ ਤੋਂ ਸੈਕੂਲਰ ਮਾਨਤਾ ਵਾਲੀ, ਕਿ ਅਸੀਂ ਮੰਨਦੇ ਹਾਂ ਵੈਲਿਊਜ਼ ਵਾਲੀ ਜਿਹੜੀ ਪਾਰਟੀ ਬਣਾਈ ਆ, ਹੁਣ ਜੇ ਮੰਨ ਲਓ ਧਾਰਮਿਕ ਦਖਲ ਇੰਪਲੀਮੈਂਟ ਹੁੰਦਾ ਹੈ ਸਿੱਧੇ ਤੌਰ ਤੇ, ਤਾਂ ਮਾਨਤਾ ਤਾਂ ਫੇਰ ਰੱਦ ਹੋਣ ਵਾਲਾ ਮਸਲਾ ਹੈ।
ਹੂੰ। ਜੀ ਜੀ। ਹੂੰ। ਜੀ। ਬਿਲਕੁਲ।
ਇਹ ਵੀ ਚੀਜ਼ ਤੇ ਦੇਖੋ ਨਾ ਟੈਕਨੀਕਲੀ, ਕਿਉਂਕਿ ਐਨ ਕੇ ਸ਼ਰਮਾ ਨੇ ਤਾਂ ਰਿਕਾਰਡ ਤੇ ਲਿਆਂਦਾ ਹੋਇਆ ਨਾ ਸਾਰਾ ਕੁਝ, ਉਹ ਬੋਲੇ ਨੇ, ਤਾਂ ਮੈਂ ਉਸੇ ਆਧਾਰ ਤੇ ਕਹਿ ਰਿਹਾ ਕਿ ਜੇ ਉੱਥੇ ਤੁਹਾਡੀ ਮਾਨਤਾ ਨੂੰ ਖਤਰਾ ਹੈ ਤਾਂ ਇੱਥੇ ਅਕਾਲੀ ਦਲ ਬਾਦਲ ਦੀ ਮਾਨਤਾ ਨੂੰ ਕਿਵੇਂ ਸੁਰੱਖਿਆ ਸੁਰੱਖਿਆ ਤਾਂ ਆਪਾਂ ਸਮਝ ਸਕਦੇ ਹਾਂ ਨਾ।
ਜੀ ਜੀ ਜੀ। ਹੂੰ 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 ਬਿਲਕੁਲ। ਜੀ। ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਵਾਲੇ ਕਿਤੇ ਨਾ ਕਿਤੇ ਹੋਰ ਮੇਰੇ ਖਿਆਲ ਦੇ ਨਾਲ ਸਮਾਂ ਮੰਗਦੀਆਂ ਕਿ ਹੁਣ ਜਿੱਦਾਂ ਕਹਿ ਦਿੱਤਾ ਕਿ ਡੈਲੀਗੇਟਸ ਜਿਹੜੇ ਨੇ ਬਈ ਉਹ ਬਣਾਓ, ਹੁਣ ਨਵੀਂ ਭਰਤੀ ਅਕਾਲੀ ਦਲ ਤਾਂ ਪਹਿਲਾਂ ਹੀ ਇੱਥੇ ਬਹੁਤ ਨੇ।
ਜੀ।
ਅਕਾਲੀ ਦਲ ਅੰਮ੍ਰਿਤਸਰ ਆ, ਜਿਹੜਾ ਅਕਾਲੀ ਦਲ ਉੱਨੀ ਸੌ ਵੀਹ ਆ, ਅਕਾਲੀ ਦਲ ਜੇ ਤੁਸੀਂ ਦੇਖੋਗੇ ਤੇ ਆ ਜਿਹੜੇ ਗੁਰਦੀਪ ਸਿੰਘ ਜੀ ਬਠਿੰਡਾ ਵਾਲੇ ਤੇ ਜਿਹੜੇ ਮੋਹਕਮ ਸਿੰਘ ਹੋਰੀ ਹੁੰਦੇ ਸੀਗੇ, ਇਹਨਾਂ ਦਾ ਵੀ ਸੀਗਾ।
ਹੂੰ।
ਤਾਂ ਕਹਿਣ ਦਾ ਮਤਲਬ ਕਿ ਅਕਾਲੀ ਦਲ ਤੇ ਪਹਿਲਾਂ ਹੀ ਪੰਜਾਬ 'ਚ ਹੈਗੇ ਨੇ, ਪਰ ਭਰਤੀ ਕਿੰਨੀ ਕੁ ਹੁੰਦੀ ਹੈ।
ਹੂੰ। ਜੀ ਜੀ। ਹੂੰ। ਖਾਸ ਕਰਕੇ ਜੁੜੇ ਵੀ ਲੋਕ ਹੋਏ ਨੇ।
ਹੁਣ ਹੁਣ ਵੱਡੀ ਗੱਲ ਇਹ ਹੈ ਕਿ ਅਕਾਲੀ ਦਲ ਜਿਹੜਾ ਹੈ ਨਾ ਸਰ, ਤਾਂ ਅਕਾਲੀ ਦਲ ਦੀ ਜਿਹੜੀ ਭਰਤੀ ਉਹ ਕੈਡਰ ਦੇ ਸਿਰ ਤੇ ਚੱਲਦੀ ਹੈ, ਤੇ ਕੈਡਰ ਤਾਂ ਸੁਖਬੀਰ ਸਿੰਘ ਬਾਦਲ ਦਾ ਜ਼ਿਆਦਾਤਰ ਤੇ ਸੁ ਜਿਹੜਾ ਮੌਜੂਦਾ ਹੈ, ਤੇ ਕੀ ਕੈਡਰ ਨਵੀਂ ਭਰਤੀ ਵਾਸਤੇ ਉਹ ਸਰਗਰਮ ਹੋਵੇਗਾ?
ਹੂੰ। ਜੀ।
ਇਹਨਾਂ ਸੱਤ ਬੰਦਿਆਂ ਨੇ ਜਾਂ ਬੀਬੀ ਜੀ ਹੈ ਜਿਹੜੇ ਵਿੱਚ, ਇਹਨਾਂ ਨੇ ਤਾਂ ਭਰਤੀ ਨਹੀਂ ਨਾ ਜਾ ਕੇ ਕਰਨੀ ਡਾਇਰੈਕਟਲੀ, ਇਹਨਾਂ ਨੇ ਤਾਂ ਦੇਖ ਰੇਖ ਕਰਨੀ ਹੈ, ਭਰਤੀ ਕਰਨੀ ਹੈ ਕੈਡਰ ਨੇ।
ਹੂੰ। ਜੀ। ਹੂੰ। ਬਿਲਕੁਲ।
ਕਿ ਉਹ ਕੈਡਰ ਜਾ ਕੇ ਭਰਤੀ ਕਰੇਗਾ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ, ਕਿਉਂਕਿ ਕੈਡਰ ਵਾਲੇ ਤਾਂ ਕੱਲ੍ਹ ਦੇ ਉਹ ਤਾਂ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਜਿਸ ਮੁਦਰਾ 'ਚ ਦੇਖ ਰਹੇ ਆ, ਉਹ ਤੇ ਉਦਾਂ ਹੀ ਡੀਮੋਰਲਾਈਜ਼ ਹੋ ਗਏ ਨੇ, ਜਿਹਦੇ ਨਾਲ ਮਰਜ਼ੀ ਗੱਲ ਕਰ ਲਓ।
ਹੂੰ। ਜੀ। ਹੂੰ।
ਉਹ ਉਹ ਤਾਂ ਵੱਡੇ ਵੱਡੇ ਲੀਡਰ, ਮੈਂ ਕੁਝ ਅਕਾਲੀ ਲੀਡਰਾਂ ਨਾਲ ਗੱਲ ਕੀਤੀ, ਕਹਿੰਦੇ ਸਰ ਸਾਨੂੰ ਕੋਈ ਪਤਾ ਨਹੀਂ ਹੈ ਕੀ ਹੋਏਗਾ, ਸਾਨੂੰ ਕੁਝ ਕੁਝ ਵੀ ਸਮਝ ਨਹੀਂ ਲੱਗ ਰਿਹਾ।
ਬਿਲਕੁਲ। ਹੂੰ। ਮੈਨੂੰ ਜੀ ਅਚਾਨਕ ਹੀ ਇਸ ਤਰ੍ਹਾਂ, ਹਾਲਾਂਕਿ ਆਪਾਂ ਨੂੰ ਇਹ ਪਤਾ ਸੀਗਾ ਕਿ ਕੋਈ ਨਾ ਕੋਈ ਧਾਰਮਿਕ ਫੈਸਲਾ ਆਏਗਾ, ਪਰ ਇਸ ਤਰੀਕੇ ਨਾਲ ਆਏਗਾ ਇਹ ਵੀ ਤਾਂ ਕਿਸੇ ਨੇ ਕਿਆਸ ਨਹੀਂ ਕੀਤਾ ਸੀ ਨਾ।
ਹਾਂਜੀ, ਉਹੀ ਹੈ ਨਾ ਕਿ ਇੱਕ ਤਰ੍ਹਾਂ ਨਾਲ ਇਹਦੇ ਵਿੱਚ ਹੁਣ ਆਪਾਂ ਦੇਖੀਏ ਤਾਂ ਧਾਰਮਿਕ ਫੈਸਲਾ ਤੇ ਆਇਆ ਹੀ ਆਇਆ ਸਭ, ਪਰ ਇਹਦੇ ਨਾਲ ਕੁਝ ਰਾਜਨੀਤਿਕ ਚੀਜ਼ਾਂ ਵੀ ਤੇ ਜੁੜ ਗਈਆਂ ਨੇ ਨਾ, ਰਾਜਨੀਤਿਕ ਚੀਜ਼ਾਂ ਵੀ ਤਾਂ ਜੁੜ ਗਈਆਂ ਨਾ ਕਿ ਇੱਕ ਤਾਂ ਏਕੇ ਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਦੋ ਚੀਜ਼ਾਂ ਹੋਣਗੀਆਂ।
ਹੂੰ। ਹੂੰ। ਜੀ। ਬਦਲ ਬਦਲ ਵੀ ਗਈਆਂ ਨੇ, ਬਦਲ ਰਹੀਆਂ ਨੇ। ਜੀ।
ਇੱਕ ਤਾਂ ਸੰਭਾਵੀ ਤੌਰ ਤੇ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਸਿਆਸੀ ਬਨਵਾਸ ਤੇ ਨਾ ਭੇਜੇ ਜਾਣ, ਕਿਉਂਕਿ ਸਾਰੇ ਇਕੱਠੇ ਕਰਨ ਦਾ ਮਤਲਬ ਇਹ ਹੈ ਕਿ ਜਾਂ ਤਾਂ ਸਾਰਿਆਂ ਨੂੰ ਦਿਓ।
ਹੂੰ। ਜੀ।
ਦੂਜੀ ਚੀਜ਼ ਆਪਾਂ ਸੰਭਾਵੀ ਤੌਰ ਤੇ ਦੇਖ ਰਹੇ ਸੀਗੇ ਸੁਖਮ ਸਾਹਿਬ ਕਿ ਹੋ ਸਕਦਾ ਕਿ ਏਕੇ ਦਾ ਸੰਦੇਸ਼ ਹੋ ਜਾਵੇ ਜਾਂ ਏਕੇ ਦਾ ਹੁਕਮ ਹੋ ਜਾਵੇ, ਤਾਂ ਉਹ ਹੁਕਮ ਹੋ ਗਿਆ ਏਕੇ ਦਾ, ਹੁਣ ਮੈਂ ਅੱਜ ਜਿਹੜੇ ਸੁਧਾਰ ਲਹਿਰ ਵਾਲੇ ਆ ਉਹਨਾਂ ਨਾਲ ਗੱਲ ਨਹੀਂ ਕਰ ਸਕਿਆ ਟਾਈਮ ਦੀ ਕਮੀ ਕਰਕੇ, ਨਹੀਂ ਤਾਂ ਇਹ ਪੁੱਛਣਾ ਸੀਗਾ ਕਿ ਹੁਣ ਤੁਸੀਂ ਨਾਲ ਤੁਰੋਗੇ, ਕਿਉਂਕਿ ਜੇ ਆਪਾਂ ਦੇਖੀਏ ਤਾਂ ਕਮੇਟੀ ਜਿਹੜੀ ਬਣਾਈ ਗਈ ਆ ਉਹਦੇ ਵਿੱਚ ਐ ਰਲਵੀਂ ਮਿਲਵੀਂ ਦੇਖੀਏ ਇਸ ਵੇਲੇ ਕੰਪੋਜੀਸ਼ਨ ਹੈ ਨਾ, ਤਾਂ ਕੀ ਬਈ ਉਹ ਇਸ ਆਦੇਸ਼ ਨੂੰ ਮੰਨਦੇ ਆ, ਕਿਉਂਕਿ ਉਹ ਤੇ ਨਵੀਂ ਪਾਰਟੀ ਕੱਢਣ ਨੂੰ ਫਿਰਦੇ ਸੀਗੇ।
ਇਹ ਕਿਹਦਾ ਸੰਦੇਸ਼, ਬਿਲਕੁਲ ਬਿਲਕੁਲ। ਹੂੰ। ਜੀ। ਹੂੰ। ਜੀ। ਹੂੰ ਹੂੰ। ਬਿਲਕੁਲ।
ਤਾਂ ਮਤਲਬ ਕਿ ਕਾਫੀ ਕੁਝ ਹੈ ਜਿਹੜਾ ਅਕਾਲੀ ਰਾਜਨੀਤੀ 'ਚ ਹਾਲੇ ਸਾਫ਼ ਹੋਣਾ, ਸਪਸ਼ਟ ਹੋਣਾ ਬਾਕੀ ਆ।
ਹੂੰ।
ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, ਇਹਨਾਂ ਦੀ ਧਾਰਮਿਕ ਤੌਰ ਤੇ ਜਿਹੜੀ ਤਨਖਾਹ ਹੈ, ਸਜ਼ਾ, ਉਹ ਤੇ ਚਾਲੂ ਹੋ ਗਈ ਅੱਜ।
ਜੀ।
ਮੈਂ ਕੁਝ ਲੰਮਾ ਚਲਾ ਗਿਆ, ਪਰ ਇਹ ਗੱਲ ਦੋ ਭਾਗਾਂ 'ਚ ਕਰਨੀ ਜ਼ਰੂਰੀ ਸੀ।
ਬਿਲਕੁਲ ਬਿਲਕੁਲ, ਉਹ ਚਲੋ ਕੋਈ ਗੱਲ ਨਹੀਂ ਮਿੰਟੂ ਜੀ। ਬਿਲਕੁਲ ਬਿਲਕੁਲ, ਬੜੀ ਜ਼ਰੂਰੀ ਸੀ। ਅਮਰਪਾਲ ਸਿੰਘ ਜੀ ਕਹਿੰਦੇ ਨੇ ਕਿ ਸਿਆਸੀ ਸਜ਼ਾ ਤਾਂ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਦੇ ਦਿੱਤੀ ਸੀ। ਬਿਲਕੁਲ, ਤੇ ਹੁਣ ਅੱਗੇ ਤੋਂ ਵੀ ਸਭ ਕੁਝ ਫਿਰ ਸਾਹਮਣੇ ਹੀ ਹੈ। ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਕਹਿੰਦੇ ਚੰਗੇ ਪਾਸੇ ਜਾਣਾ ਤਾਂ ਅਕਾਲੀ ਦਲ ਸਰਕਾਰ ਆਉਣੀ ਚਾਹੀਦੀ ਹੈ। ਦੇਖੋ ਜੀ, ਹੁਣ ਅਕਾਲੀ ਦਲ ਸਰਕਾਰ ਦਾ ਤੇ ਹੁਣ ਆਪਾਂ ਗੱਲਬਾਤ ਕਰ ਹੀ ਚੁੱਕੇ ਹਾਂ, ਅੱਗੇ ਕੀ ਹੁੰਦਾ ਇਹ ਚੀਜ਼ ਆਪਾਂ ਸਾਰੇ ਵੇਖਾਂਗੇ ਵੀ ਤੇ ਮੌਕੇ ਮੌਕੇ ਤੇ ਇਸ ਚੀਜ਼ ਤੇ ਗੱਲਬਾਤ ਵੀ ਕਰਾਂਗੇ। ਕਹਿੰਦੇ ਨੇ ਕਿ ਜੇਕਰ Sukhbir Badal ਕੋਲੋਂ ਹਾਂ ਜਾਂ ਨਾ 'ਚ ਜਵਾਬ ਨਾ ਮੰਗਦੇ ਤੇ ਬਸ ਦਾ ਬਚਾਅ ਹੋ ਜਾਣਾ ਸੀ।
ਇਹ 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 ਦੇਖੋ, ਇਹ ਇਹ ਵੀ ਇੱਕ ਨਾ, ਚਲੋ ਸੁਖਬੀਰ ਸਿੰਘ ਬਾਦਲ ਤੇ ਨਾ ਕਦੇ ਕਦੇ ਤਰਸ ਵੀ ਆਉਂਦਾ ਯਾਰ।
ਬੱਲੀ ਸਾਹਿਬ ਕਹਿੰਦੇ ਨੇ।
ਹਾਂ, ਵੈਸੇ ਤਾਂ ਸਾਡੇ ਤੋਂ ਬਹੁਤ ਵੱਡੇ ਨੇ, ਐਸਾ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੀਦਾ।
ਜੀ।
ਖੈਰ, ਗੱਲ ਇਹ ਆ ਸੁਖਮ ਸਾਹਿਬ ਕਿ ਉੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਕਿੰਨਾ ਅੜੇ,
ਜੀ।
ਮਹੇਸ਼ਿੰਦਰ ਸਿੰਘ ਜੀ ਉਹ ਉੱਥੇ ਬੋਲੇ,
ਹੂੰ।
ਸੁੱਚਾ ਸਿੰਘ ਲੰਗਾਹ ਨੂੰ ਵੀ ਟਾਈਮ ਦਿੱਤਾ ਗਿਆ, ਜਿੰਨੇ ਕੁ ਮੈਂ ਮਤਲਬ ਕਿ ਦੇਖੇ ਸੁਣ, ਮਜੀਠੀਆ ਸਾਹਿਬ ਬੋਲੇ ਉੱਥੇ।
ਜੀ। ਹਾਂਜੀ ਹਾਂਜੀ ਬਿਲਕੁਲ। ਹੂੰ।
ਪਰ ਜਦੋਂ ਸੁਖਬੀਰ ਸਿੰਘ ਬਾਦਲ ਦੀ ਵਾਰੀ ਆਈ, ਸੁਖਬੀਰ ਸਿੰਘ ਬਾਦਲ ਕਿੰਨਾ ਚਿਰ ਤੇ ਚੁੱਪ ਹੀ ਕੀਤੇ ਰਹੇ, ਜਿੱਦਾਂ ਬੰਦਾ ਗੁੰਮਸੁੰਮ ਜਿਹਾ ਹੋ ਜਾਂਦਾ।
ਹੂੰ।
ਜਦ ਬੋਲਣਾ ਸਟਾਰਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ ਨਹੀਂ, ਤੁਸੀਂ ਹਾਂ ਜਾਂ ਨਾ ਚ ਜਵਾਬ।
ਹੂੰ।
ਫਿਰ ਉੱਥੇ ਕੀ ਬਚਦਾ? ਨਾ ਕਿੱਥੇ ਕਰਦੇ ਜਾ ਕੇ, ਨਾ ਕਿੱਥੇ ਕਰਦੇ, ਤਾਂ ਫਿਰ ਤਾਂ ਹਾਂ ਹੀ ਸੀਗੀ ਨਾ।
ਬਿਲਕੁਲ।
ਪਰ ਮੇਰੇ ਖਿਆਲ ਦੇ ਨਾਲ ਪੱਖ ਤੇ ਸੁਖਬੀਰ ਸਿੰਘ ਬਾਦਲ ਨੂੰ ਬੋਲਣ ਦਾ ਟਾਈਮ ਦੇਣਾ ਚਾਹੀਦਾ ਸੀ।
ਜੀ ਜੀ ਜੀ।
ਹਾਲਾਂਕਿ ਉਹ ਜਥੇਦਾਰ ਸਾਹਿਬਾਨ ਆ, ਮੈਂ ਕਿਉਂਕਿ ਫੈਸਲਾ ਆ ਚੁੱਕਾ ਹੈ, ਇੰਨੀ ਕੁ ਗੱਲ ਕਰਨ ਦੀ ਆਜ਼ਾਦੀ ਤੇ ਹੋਣੀ ਚਾਹੀਦੀ ਹੈ ਬਤੌਰ ਕਿਸੇ ਜਰਨਲਿਸਟ ਨੂੰ ਜਾਂ ਕਿਸੇ ਵੀ ਨਾਗਰਿਕ ਨੂੰ ਕਿ ਬਈ ਤੁਸੀਂ ਉਹਨਾਂ ਨੂੰ ਪੱਖ ਰੱਖਣ ਦਾ ਟਾਈਮ ਦਿੰਦੇ।
ਹੂੰ। ਜੀ।
ਜਿਵੇਂ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਇੱਕ ਕਾਫੀ ਕਹਿ ਲਓ ਲੰਮੀ ਚੌੜੀ ਗੱਲਬਾਤ ਕਰਕੇ ਆਪਦਾ ਪੱਖ ਰੱਖਤਾ, ਹਾਂ ਨਾ ਵਾਲਾ ਮਸਲਾ।
ਹੂੰ ਹੂੰ।
ਦੂਜੀ ਚੀਜ਼ ਇੱਕ ਹੋਰ ਵੀ ਹੈ ਨਾ ਕਿ ਚਲੋ ਸੁਖਬੀਰ ਸਿੰਘ ਬਾਦਲ ਕੋਲ ਹੁਣ ਜਿਵੇਂ ਕਹਿ ਲਈਏ ਮੌਕਾ ਵੀ ਹੈ, ਪਰ ਇੱਕ ਮੌਕੇ ਤੇ ਉਹਨਾਂ ਨੂੰ ਬਿਲਕੁਲ ਬੋਲਣ ਵੀ ਨਹੀਂ ਦਿੱਤਾ ਗਿਆ। ਹੁਣ ਦੂਜੀ ਚੀਜ਼ ਜਿਹੜੀ ਹੈ, ਮੌਕਾ ਇਹ ਹੈ ਕਿ ਵਾਪਸੀ ਕਰ ਸਕਦੇ ਆ, ਰਸਤਾ ਵੀ ਖੁੱਲ੍ਹਿਆ।
ਜੀ।
ਦੂਜੀ ਗੱਲ ਇਹ ਆ ਕਿ ਫਿਰ ਜੇ ਇਸ ਆਧਾਰ ਤੇ ਪੱਖ ਦੀ ਤੁਸੀਂ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ, ਤੁਹਾਡੇ ਕਮੈਂਟ ਚੋਂ ਮੈਂ ਗੱਲ ਲੈ ਰਿਹਾ, ਫਿਰ ਤਾਂ ਕੀ ਮੋਏ ਬੰਦੇ ਦਾ
ਹੂੰ ਹੂੰ।
ਮੋਏ ਬੰਦੇ ਦਾ ਜਿਹੜਾ ਖਿਤਾਬ ਵਾਪਸ ਲੈਣ ਦਾ ਫੈਸਲਾ, ਫਿਰ ਤੇ ਇਹਦੇ ਤੇ ਵੀ ਕਿੰਤੂ ਹੋਏਗਾ ਨਾ ਤਾਰਕਿਕ ਤਰੀਕੇ ਨਾਲ ਜੇ ਸੋਚੋਗੇ ਕਿ ਭਾਈ ਮਰਿਆ ਬੰਦੇ ਦਾ ਫਿਰ ਪੱਖ ਕੌਣ ਰੱਖੂਗਾ?
ਜੀ ਜੀ ਜੀ। ਹੂੰ।
ਜੇ ਉਹ ਜਿਉਂਦਾ ਫਿਰ ਤਾਂ ਉਹ ਆਪਣਾ ਪੱਖ ਰੱਖਣ ਦੇ ਕਾਬਲ ਹੈ ਨਾ, ਤੇ ਜਿਹੜਾ ਬੰਦਾ ਫੌਤ ਹੋ ਚੁੱਕਾ ਫਿਰ ਉਹ ਪੱਖ ਕੀ ਰੱਖੂਗਾ?
ਰੱਖੇਗਾ ਜੀ।
ਫਿਰ ਤੇ ਉਸ ਫੈਸਲੇ ਨੂੰ ਵੀ ਨਾਲ ਜੋੜ ਕੇ ਤੁਸੀਂ ਉਸ ਸੰਦਰਭ 'ਚ ਦੇਖ ਸਕਦੇ ਹੋ ਸਰ।
ਬਿਲਕੁਲ ਬਿਲਕੁਲ ਮਿੰਟੂ ਜੀ, ਕਈ ਚੀਜ਼ਾਂ ਰਹਿ ਜਾਂਦੀਆਂ, ਜਿਵੇਂ ਤੁਸੀਂ ਕਿਹਾ ਹੀ ਸੀ ਕਿ ਵੱਖਰੇ ਵੱਖਰੇ ਪ੍ਰਤੀਕਰਮ ਵੀ ਆਉਣਗੇ, ਸਾਰਿਆਂ ਨੇ ਸਹਿਮਤ ਨਹੀਂ ਹੋਣਾ, ਹਨਾ?
ਜੀ
ਉਹ ਚੀਜ਼ਾਂ ਤੇ ਹੁੰਦੀਆਂ ਮਿੰਟੂ ਜੀ, ਇੱਕ ਪਰਿਵਾਰ ਦੇ ਵਿੱਚ ਵੀ ਕਦੇ ਇਦਾਂ ਨਹੀਂ ਹੁੰਦਾ ਤੁਸੀਂ ਇੱਕ ਗੱਲ ਕਹਿ ਰਹੇ ਹੋ ਤੇ ਸਾਰੇ ਮੰਨ ਜਾਣ।
ਜੀ ਜੀ ਆ ਨਹੀਂ ਨਹੀਂ, ਉਹ ਤੇ ਆਪਾਂ ਪਹਿਲਾਂ ਹੀ ਅੰਦਾਜ਼ਾ ਜਿਹਾ ਲਾਇਆ ਸੀਗਾ ਕਿ ਬਈ ਹਨਾ ਕੁਛ ਇਦਾਂ ਦਾ ਸਮਾਂ ਆਊਗਾ ਜਾਂ ਇਦਾਂ ਦਾ ਫੈਸਲਾ ਆਊਗਾ ਕਿ ਉਹ ਸਰਬ ਪ੍ਰਵਾਨਿਤ ਤਾਂ ਨਹੀਂ।
ਜੀ।
ਤੁਸੀਂ ਦੇਖੋ ਕਿ ਜਦੋਂ ਇਹ ਫੈਸਲਾ ਆਇਆ ਉਹ ਤੋਂ ਚਾਰ ਘੰਟੇ ਬਾਅਦ ਬਲਜੀਤ ਸਿੰਘ ਦਾਦੂਵਾਲ ਇੱਕ ਚੈਨਲ ਤੇ ਆਏ। ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਇਹ ਮਤਲਬ ਕਿ ਕਹਿ ਲਓ ਗੱਲ ਕਹੀ ਕਿ ਮਾਮਲਾ ਫਿਫਟੀ ਫਿਫਟੀ ਹੈ, ਮਤਲਬ ਕਿ ਜੋ ਫੈਸਲਾ ਆਇਆ ਫਿਫਟੀ ਫਿਫਟੀ ਹੈ ਕਿ ਠੀਕ ਹੈ, ਕੁਛ ਮਤਲਬ ਕਿ ਜੋ ਆਦੇਸ਼ ਦੇ ਵਿੱਚ ਫੈਸਲੇ ਨੇ
ਜੀ। ਹੂੰ।
ਉਹ ਬਈ ਬਹੁਤ ਅੱਛੇ ਆ, ਪਰ ਸੁਖਬੀਰ ਸਿੰਘ ਬਾਦਲ ਵਾਸਤੇ ਫਿਰ ਰਾਹ ਰੱਖ ਦਿੱਤਾ।
ਜੀ।
ਤਾਂ ਮਤਲਬ ਕਿ ਤੁਸੀਂ ਇੱਥੇ ਦੇਖ ਲਓ ਕਿ ਜਿਹੜੇ ਸੰਤ ਸਮਾਜ ਦਾ ਹਿੱਸਾ ਨੇ ਜਾਂ ਪ੍ਰਚਾਰਕ ਨੇ, ਤਾਂ ਉਹਨਾਂ ਦੇ ਵਿੱਚ ਵੀ ਮਤਭੇਦ ਇਸ ਫੈਸਲੇ ਨੂੰ, ਤੇ ਉਹਨਾਂ ਨੇ ਤੇ ਕਿਹਾ ਸੀਗਾ ਕਿ ਮੈਂ ਰਿਵਿਊ ਵਾਸਤੇ ਜਾਵਾਂਗਾ, ਕਿ ਜਿੱਦਾਂ ਕੋਰਟਾਂ ਦੇ ਵਿੱਚ ਆਪਾਂ ਜਾਂਦੇ ਹਾਂ, ਇੱਕ ਬੈਂਚ ਇੱਕ ਬੈਂਚ ਜਿਹੜੀ ਹੈ ਉਹ ਇੱਕ ਫੈਸਲਾ ਦਿੰਦੀ ਹੈ ਜਾਂ ਇੱਕ ਕੋਰਟ ਫੈਸਲਾ ਦਿੰਦੀ ਹੈ, ਤਾਂ ਇੱਕ ਰਿਵਿਊ ਪਟੀਸ਼ਨ ਪਾਈ ਜਾਂਦੀ ਹੈ ਕਿ ਨਜ਼ਰਸਾਨੀ ਕਰੋ।
ਹੂੰ। ਜੀ। ਮਤਭੇਦ ਹੈ ਬਿਲਕੁਲ। ਜੀ। ਹੂੰ।
ਤਾਂ ਨਜ਼ਰਸਾਨੀ ਹੈ ਸਰ, ਮਤਲਬ ਕਿ ਉਹ ਕਹਿੰਦੇ ਆ ਕਿ ਨਜ਼ਰਸਾਨੀ ਹੋਣੀ ਚਾਹੀਦੀ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।